ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦਿਨ ਹੋ ਗਿਆ ਜੀ ਐਤਵਾਰ, ਤਰੀਕ ਹੈਗੀ ਹੈ 20 ਜੁਲਾਈ, 20 ਤਰੀਕ ਹੋ ਗਈ ਅੱਜ। 20 ਜੁਲਾਈ ਨੂੰ ਕੇਰਾਂ ਮੌਸਮ ਹੁਣ ਸਾਫ਼ ਹੋ ਰਿਹਾ ਹੈ। ਪਹਿਲਾਂ ਮੀਂਹ ਬਹੁਤ ਪਿਆ 15 ਦਿਨ, ਇੱਕ ਦਿਨ ਛੱਡ ਕੇ ਕਦੇ ਰੋਜ਼ ਹੀ ਪੈ ਜਾਂਦਾ ਸੀ, ਤੇ ਹੁਣ ਕੇਰਾਂ ਮੀਂਹ ਵੱਲੋਂ ਤਾਂ ਆਰਾਮਦਾਰੀ ਆਈ ਹੈ, ਮਾੜਾ ਜਿਹਾ ਰੁਕਿਆ ਹੈਗਾ। ਲਗਾਤਾਰ ਹੀ ਪਿਆ ਮੀਂਹ 15-20 ਦਿਨ ਤੇ ਉਹਨੇ ਵਾਹਣ ਵਕਤ ਹੀ ਨਹੀਂ ਆਉਣ ਦਿੱਤੇ। ਤੇ ਚੂਹਿਆਂ ਨੇ ਜ਼ਰੂਰ ਆਹ ਕੁਤਰਾ ਕਰਤਾ ਲਵੇ ਲਵੇ। ਜਦੋਂ ਇੱਥੇ ਪਾਣੀ ਸੁੱਕ ਗਿਆ ਤਾਂ ਬੂਝੇ ਕੁਤਰਤੇ ਚੂਹਿਆਂ ਨੇ। ਇੰਨਾ ਕੁ ਥਾਂ ਲਵੇ ਲਵੇ ਉਰੇ ਕੁਤਰਤਾ, ਉਹ ਉੱਥੇ ਵੀ ਕੁਤਰਤਾ। ਆਹ ਸੁੱਕੇ ਥਾਂ 'ਚ ਬਾਈ ਚੂਹਿਆਂ ਨੇ ਨਾ ਦੇਖੀ ਕਿੰਨਾ ਕੁਤਰਤੀ ਜੀਰੀ, ਦੇਖੀ ਆਹ ਲਵੇ ਲਵੇ।
ਹਾਂ, ਦਵਾਈ ਪਾਉਣੀ ਪਊ। ਪਾਣੀ ਕਿਉਂ ਭਰਾ ਕੀ ਲੋਕੋ ਤੇ ਮਾਰ ਲੱਗੇ ਯਾਰ।
ਉਹ ਬਸ ਉਹੀ ਕਰੀ ਜਾਂਦੇ ਆ ਬਾਈ। ਦੇਖ ਲੈ, ਇੰਨਾ ਮੀਂਹ ਪੈ ਕੇ ਹਟਿਆ ਹੈ ਤਾਂ ਬਾਣਾ 'ਚੋਂ ਪਾਣੀ ਨਹੀਂ ਸੁੱਕਿਆ, ਬਸ ਉਹੀ ਕਰਨ ਲੱਗ ਜਾਂਦੇ ਨੇ।
ਮੈਂ ਤਾਂ ਦੱਸੀ ਨਾ ਗੱਲ।
ਇਹ ਐਤਕੀ ਚੂਹਿਆਂ ਨੇ ਹਰੇਕ ਝੋਨੇ ਨੂੰ ਕੁਤਰਿਆ ਹੈਗਾ। ਇੱਥੋਂ ਆ ਲਵੇ ਲਵੇ ਇੱਥੋਂ ਕਿੰਨੀ ਕੁਤਰਤੀ। ਜਦੋਂ ਇਹ ਪਾਣੀ ਸੁੱਕ ਜਾਂਦਾ ਉਦੋਂ ਇਹ ਕੁਤਰਨ ਮੰਡ ਜਾਂਦੇ ਆ। ਲਵੋ ਲਵੋ ਸਾਰੀ ਕੁਤਰਤੀ। ਹਰ ਇੱਕ ਦਾ ਝੋਨਾ ਹੀ ਕੁਤਰਿਆ ਇਹਨਾਂ ਨੇ, ਕਿਸੇ ਦਾ ਨਹੀਂ ਛੱਡਿਆ। ਬਾਕੀ ਇਹ ਜੀਰੀ 12 ਤਰੀਕ ਨੂੰ ਲਾਈ ਸੀ, ਅੱਜ ਹੋ ਗਈ 20, ਤੇ ਇਦੋਂ ਪਹਿਲਾਂ ਮੀਂਹ ਵਾਲੇ ਪਈ ਗਏ। ਅੱਜ ਰੇਹ ਪਾਉਣ ਦਾ ਟਾਈਮ ਲੱਗਿਆ। ਯੂਰੀਆ ਰੇਹ ਦੇ ਵਿੱਚ ਪੌਣੀ ਬੋਰੀ ਯੂਰੀਆ ਦੀ ਇੱਕ ਕਿੱਲੇ ਦੀ ਤੇ ਇੱਕ ਥੈਲੀ ਆਹ 5 ਕਿੱਲੋ ਜ਼ਿੰਕ 33% ਵਾਲੀ, ਨਾਲ ਇਹਦੇ ਸਲਫਰ 16%, ਇਹ ਦੋਨੇ ਚੀਜ਼ਾਂ ਰਲਾ ਕੇ ਇਹਦੇ 'ਚ ਪਾਉਣੇ ਆ ਜੀਰੀ 'ਚ। ਪਹਿਲੀ ਰੇਹ ਹੈ।
ਬਸ ਇਹੀ ਪਾਉਣੇ ਹੁੰਦੇ ਹਾਂ ਅਸੀਂ, ਇਕੱਲਾ ਜਿੰਕ ਤੇ ਯੂਰੀਆ, ਹੋਰ ਬਾਹਲਾ ਸਮਾਨ ਨਹੀਂ ਕੋਈ ਪਾਉਂਦੇ। ਜਾਂ ਮਗਰੋਂ ਜੋ 30-35 ਦਿਨਾਂ ਦੀ ਹੋ ਜੇ ਜੀਰੀ, ਉਦੋਂ ਫਟੇਰਾ ਪਾ ਦਿੰਦੇ ਹੁੰਦੇ ਹਾਂ। ਉਹ ਪੱਤਾ ਲਪੇਟ ਤੋਂ ਵੀ ਰੋਕਥਾਮ ਕਰਦੀ ਹੈ ਕੁਛ ਨਾ ਕੁਛ। ਇਹਦੇ ਵਿੱਚ ਅੱਜ ਪਹਿਲਾ ਯੂਰੀਆ ਪਾਉਣ ਲੱਗਦੇ ਆ। ਲਓ ਵੀ ਦੋਸਤੋ, ਮੈਂ ਰੇਹ ਸਿੱਟਦਾ ਸਿੱਟਦਾ ਆ ਗਿਆ ਆਪਣੇ ਗੁਆਂਢੀਆਂ ਲਵੇ। ਇਹ ਬਣਾਉਂਦੇ ਆ ਚਾਹ ਤੇ ਤੁਹਾਨੂੰ ਚੁੱਲ੍ਹੇ ਵਾਲੀ ਚਾਹ ਅੱਜ ਦਿਖਾਉਣੇ ਆ ਵੀ ਚੁੱਲ੍ਹੇ ਤੇ ਖੇਤ ਚਾਹ ਬਣਦੀ।
ਜਾ ਕੇ ਦੇਖਦੇ
ਤੇ ਖੇਤ ਅਸੀਂ ਚਾਹ ਬਣਾ ਰਹੇ ਹਾਂ ਅੱਜ।
ਤੁਹਾਨੂੰ ਪਿਆਵਾਂਗੇ ਚਾਹ, ਵਧੀਆ ਮਾਲ ਮੂਲ ਪਾ ਕੇ।
ਹਾਂ, ਚਾਹ ਪਿਆਵਾਂਗੇ ਵਧੀਆ ਬਣਾ ਕੇ। ਹਾਂ,
ਕੰਡੇ ਲਾ ਦੀ ਕੰਡੇ।
ਤੇ ਇਹਨਾਂ ਲਵੇ ਮੈਂ ਤੁਰਿਆ ਜਾਂਦਾ ਜਾਂਦਾ ਰਸਤੇ 'ਚ ਖੜ੍ਹ ਗਿਆ ਤੇ ਕਹਿੰਦੇ ਤੈਨੂੰ ਚਾਹ ਪੀਤੇ ਤੋਂ ਬਿਨਾਂ ਜਾਣ ਨਹੀਂ ਦਿੰਦੇ। ਆਹ ਜੀਰੀ ਲਾਈ ਹੋਈ ਹੈ ਇਹਨਾਂ ਨੇ ਇੱਧਰ, ਇਹ ਹੁਣੀ ਲਾਈ ਹੈ। ਇੱਧਰ ਆਹ ਮੋਟਰ ਵੀ ਲੱਗੀ ਹੋਈ ਹੈ ਸੂਰਜ ਵਾਲੀ, ਪਲੇਟਾਂ ਵਾਲੀ। ਇੱਕ ਇੱਧਰ ਲੱਗੀ ਹੋਈ ਹੈ ਮੋਟਰ ਤੇ ਇੱਕ ਇੱਧਰ ਲੱਗੀ ਹੋਈ ਹੈ। ਇਹਦੀਆਂ ਪਲੇਟਾਂ ਵੀ ਦਿਖਾਉਣੇ ਆ ਇੱਧਰ। ਇਹਦੀਆਂ ਪਲੇਟਾਂ ਉੱਧਰ ਲੱਗੀਆਂ ਹੋਈਆਂ। ਤੇ ਨਰਮੇ ਵਾਲੀ ਮਸ਼ੀਨ ਵਿਹਲੀ ਹੋ ਗਈ, ਇਹ ਇੱਥੇ ਲਾਤੀ ਬਰਾਂਡੇ 'ਚ ਵੀ ਚੱਲ ਹੁਣ ਕਿਹੜਾ ਕੰਮ ਆ ਇਹਦਾ ਕੋਈ। ਇੱਥੇ ਛਤਾ ਥੱਲੇ ਆ, ਛੱਤ ਇਹਦੀ ਦੂਜੀ ਪਾਈ ਹੋਈ ਹੈ ਸਿੱਕਰ ਹੈ। ਛੱਤ ਵੀ ਵਧੀਆ ਪਾਈ ਹੋਈ ਹੈ। ਛੱਤ ਦੇਖੋ ਪਹਿਲਾਂ ਤਾਂ ਕੋਠੇ ਦੀ। ਹੁਣ ਤਾਂ ਇਹ ਪਸ਼ੂਆਂ ਵਾਸਤੇ ਬਾਹਲੀ ਪਾਉਂਦੇ ਆ ਛੱਤ। ਇਹਦੀਆਂ ਪਲੇਟਾਂ ਮੋਟਰ ਦੀਆਂ ਇਸ ਦੀਆਂ ਸੀ ਇੱਧਰ, ਇਸ ਮੋਟਰ ਦੀਆਂ ਪਲੇਟਾਂ ਆ। ਇਹਦੇ ਬਾੜ ਬੂੜ ਕਰੀ ਆ ਵਧੀਆ ਵਾਹਣ ਦੇ, ਜਾਲ ਲੱਗਿਆ ਹੋਇਆ ਐ ਚਾਰ ਚਫੇਰੇ ਜਾਲ ਲਾ ਕੇ, ਗੇਟ ਲਾ ਕੇ, 24 ਘੰਟਿਆਂ ਵਾਲੀ ਲਾਈਟ ਵੀ ਲੱਗੀ ਹੋਈ ਹੈ, ਫਿਟਿੰਗ ਫੁਟਿੰਗ ਐਨ ਵਧੀਆ। ਆਹ ਇਹਦਾ ਸਟਾਰਟਰ ਆ ਗਿਆ ਮੋਟਰ ਦਾ। ਇੱਧਰ ਵੀ ਉਹੀ ਛੱਤ ਹੈ।
ਉਧਰਲੇ ਵਾਹਣ 'ਚ ਰੇਹ ਪਾ ਕੇ ਹੁਣ ਮੈਂ ਦੂਜੇ ਵਾਹਣ 'ਚ ਪਹੁੰਚ ਗਿਆ ਗੁਰਦੁਆਰਾ ਸਾਹਿਬ ਕੋਲੇ। ਇਹਦੇ 'ਚ ਵੀ ਇੱਕ ਗੱਟਾ ਪਾਤਾ, ਇੱਕ ਗੱਟਾ ਰਹਿ ਗਿਆ ਪਾਉਣ ਵਾਲਾ। ਟਾਈਮ ਹੋ ਗਿਆ 12:15 ਵੱਜ ਗਏ, 12 ਵੱਜ ਕੇ 20 ਕੁ ਮਿੰਟ ਹੋ ਗਏ। ਤੇ ਉਦੋਂ ਬਾਅਦ ਉਹ ਅਗਲਾ ਨਰਮਾ ਵੀ ਸੀਲਣਾ ਹੈ। ਆਹ ਜੀਰੀ ਦੇ ਪਰਲੇ ਪਾਸੇ ਨਰਮਾ ਹੈ, ਉਹ ਨਰਮਾ ਵੀ ਸੀਲਣਾ ਪਿਛਲੇ ਪਹਿਰ। ਤੇ ਇਹ ਗੱਟਾ ਹੁਣੀ ਯੂਰੀਆ ਦਾ ਪਾ ਕੇ ਚੱਲਾਂਗੇ। ਥੋੜ੍ਹੀ ਜਿਹੀ ਉਹ ਰਲੀ ਹੋਈ ਹੈ, ਬਾਕੀ ਆਹ ਅੱਧੇ ਅੱਧੇ ਗੱਟੇ ਜੇ ਰਲਾ ਕੇ ਤੇ ਇਹਦੇ 'ਚ ਆਹ ਥੈਲੀ ਰਲਾ ਕੇ ਜੈਂਕ ਦੀ, ਫੇਰ ਇਹ ਗੱਟਾ ਪਾ ਕੇ ਫੇਰ ਚੱਲਾਂਗੇ। ਫੇਰ ਸੀਲਰ ਪਾ ਕੇ ਫੇਰ ਨਰਮਾ ਸੀਲ ਦਿਆਂਗੇ 2-2:30 ਵਜੇ।